ਦੇ ਨਾਲ ਸਾਲਾਨਾ ਜੋੜ ਮੇਲੇ ਨੂੰ ਮਨਾਉਂਦਿਆਂ ਹੋਇਆਂ ਅੰਮ੍ਰਿਤ ਵੇਲੇ ਤੋਂ ਆਪ ਜੀ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੇ ਹੋ। ਆਏ ਹੋਏ ਮਹਾਨ ਜਥਿਆਂ ਪਾਸੋਂ, ਮਹਾਂਪੁਰਖਾਂ ਪਾਸੋਂ, ਢਾਡੀ ਸਿੰਘਾਂ ਪਾਸੋਂ ਆਪ ਜੀ ਨੇ ਗੁਰੂ ਦਾ ਹਰ ਜਸ ਸਰਵਣ ਕਰਕੇ ਲਾਹੇ ਪ੍ਰਾਪਤ ਕੀਤੇ ਨੇ। ਆਓ ਸਮਾਂ ਇੰਨਾ ਨਹੀਂ ਕਿ ਆਪ ਜੀ ਨਾਲ ਬਹੁਤਾ ਵਿਸਤਾਰ ਦੇ ਨਾਲ ਪ੍ਰਸੰਗ ਕਹਿ ਸਕੀਏ, ਟੂਕ ਮਾਤਰ ਆਮ ਸੰਗਤਾਂ ਦੇ ਨਾਲ ਸਾਂਝ ਪਾਉਣੀ ਹੈ। ਗੁਰੂ ਪਿਆਰਿਓ, ਨਗਰ ਹੈ ਬਤਾਲਾ। ਬਤਾਲੇ ਨਗਰ ਵਿੱਚ ਸਤਿਕਾਰਯੋਗ ਮਾਤਾ ਸੰਤੀ ਰਹਿੰਦੀ ਹੈ, ਜਿਹੜੀ ਉਸ ਅਕਾਲ ਪੁਰਖ ਪਰਮਾਤਮਾ ਦੇ ਭਾਣੇ ਅਨੁਸਾਰ ਬੰਦਗੀ ਕਰਦੀ ਹੈ, ਨਾਮ ਜਪਦੀ ਹੈ, ਬਾਣੀ ਪੜ੍ਹਦੀ ਹੈ। ਇਹ ਗੱਲ ਉਹਨਾਂ ਦੇ ਸਹੁਰੇ ਪਰਿਵਾਰ ਨੂੰ ਚੰਗੀ ਨਹੀਂ ਲੱਗਦੀ। ਕਿਉਂ ਨਹੀਂ ਚੰਗੀ ਲੱਗਦੀ? ਸਾਰਾ ਪਰਿਵਾਰ ਹੀ ਸਖੀ ਸਰਵਰੀਆਂ ਦਾ ਚੇਲਾ ਹੈ, ਪੀਰ ਖਾਨਾ ਘਰ ਬਣਾਇਆ ਹੋਇਆ ਹੈ ਅਤੇ ਧੌਂਕਲ ਤੇ ਜਾਂਦੇ ਹੈ, ਜਾ ਕੇ ਟੱਲ ਖੜਕਾ ਕੇ, ਸੇਵੀਆਂ ਚੜਾ ਕੇ ਅਤੇ ਗੁੱਗੇ ਨੂੰ ਪੂਜ ਕੇ ਆਉਂਦੇ ਆ ਲੋਕ। ਉਹ ਗੁਰੂ ਪਿਆਰੇ, ਉਹਨਾਂ ਨੂੰ ਗੁਰਬਾਣੀ ਚੰਗੀ ਨਹੀਂ ਲੱਗਦੀ। ਉਹਨਾਂ ਦੇ ਘਰ ਮਹਾਨ ਪੁੱਤਰ ਨੇ ਜਨਮ ਲੈਣਾ ਕੀਤਾ ਹੈ, ਜਿਨ੍ਹਾਂ ਦਾ ਨਾਮ ਇਤਿਹਾਸ ਵਿੱਚ ਭਾਈ ਪੱਲਾ ਕਰਕੇ ਆਉਂਦਾ ਹੈ। ਭਾਈ ਪੱਲਾ ਜੀ ਜਵਾਨ ਹੋਏ, ਮਾਂ ਨੇ ਕਿਹਾ, ਪੁੱਤਰ, ਛੇਵੇਂ ਪਾਤਸ਼ਾਹ ਨੂੰ ਯਾਦ ਕਰਿਆ ਕਰ, ਛੇਵੇਂ ਪਾਤਸ਼ਾਹ ਨੂੰ ਆਪਣੇ ਮਨ ਵਿੱਚ ਵਸਾ, ਉਹ ਗੁਰੂ ਤੇਰੇ ਕੋਲ ਇੱਕ ਦਿਨ ਆਵੇਗਾ, ਜਦੋਂ ਆਵੇਗਾ ਸਾਰੇ ਭਰਮ ਨਿਵਰਤ ਕਰ ਦੇਵੇਗਾ। ਭਾਈ ਪੱਲਾ ਜੀ ਹਲ ਵਾਹੁੰਦੇ ਨੇ, ਕਿਰਤ ਕਰਦੇ ਨੇ, ਖੇਤੀਬਾੜੀ ਕਰਦੇ ਆ, ਨਾਲ ਛੇਵੇਂ ਪਾਤਸ਼ਾਹ ਨੂੰ ਯਾਦ ਕਰਦੇ ਆ। ਆਖਰ ਉਹ ਦਿਨ ਆ ਚੁੱਕਾ ਹੈ, ਛੇਵੇਂ ਪਾਤਸ਼ਾਹ ਸਿੰਘਾਂ ਸਮੇਤ ਘੋੜੇ ਤੇ ਸਵਾਰ ਹੋ ਕੇ ਨਗਰ ਬਤਾਲੇ ਭਾਈ ਪੱਲਾ ਸਾਹਿਬ ਦੇ ਕੋਲ ਪਹੁੰਚ ਜਾਂਦੇ ਆ। ਭਾਈ ਪੱਲਾ ਸਾਹਿਬ ਸਤਿਕਾਰ ਦੇ ਨਾਲ ਸਤਿਗੁਰੂ ਮਹਾਰਾਜ ਨੂੰ ਮੱਥਾ ਟੇਕਦਾ ਹੈ, ਘਰ ਲਿਜਾਉਂਦਾ ਹੈ। ਛੇਵੇਂ ਪਾਤਸ਼ਾਹ ਮਹਾਰਾਜ ਕਹਿੰਦੇ, ਅਸੀਂ ਵੀ ਅਤੇ ਸਿੰਘਾਂ ਨੇ ਪ੍ਰਸ਼ਾਦਾ ਛਕਣਾ ਭਾਈ ਪੱਲਿਆ, ਅਤੇ ਸਾਰੀ ਸੰਗਤ ਤੇਰੇ ਘਰ ਪ੍ਰਸ਼ਾਦਾ ਛਕੇਗੀ। ਹੁਣ ਬਤਾਲੇ ਪਿੰਡ ਦੇ ਲੋਕ ਕੋਠਿਆਂ ਤੇ ਚੜ੍ਹੇ ਨੇ, ਕੰਧਾਂ ਤੇ ਚੜ੍ਹੇ ਹੋਏ ਐ, ਕਿਵੇਂ ਮਖੌਲ ਕਰਦੇ ਐ, ਕਿਵੇਂ ਟਿੱਚਰਾਂ ਕਰਦੇ ਐ। ਘਰ ਵਿੱਚ ਖਾਣ ਵਾਸਤੇ ਆਟਾ ਨਹੀਂ ਅਤੇ ਨਾ ਚੌਲ ਹੈ, ਨਾ ਕੋਈ ਘਿਓ ਹੈ, ਇਹ ਕਿੱਥੋਂ ਪ੍ਰਸ਼ਾਦਾ ਛਕਾਵੇਗਾ ਸੰਗਤ ਨੂੰ, ਕਿੱਥੋਂ ਭੰਡਾਰਾ ਕਰੇਗਾ? ਉਹ ਦਾ ਵਾਤਾਵਰਣ ਕਵੀ ਨੇ ਇਹ ਇਉਂ ਬਿਆਨ ਕੀਤਾ।
ਪੱਲੇ ਨੂੰ ਕਰਨ ਟਿੱਚਰਾਂ ਲੋਕ ਬਤਾਲੇ ਦੇ, ਕੋਠਿਆਂ ਤੇ ਚੜ੍ਹ ਕੇ ਵੇਖਣ ਲੋਕ ਬਤਾਲੇ ਦੇ।
ਕਹਿੰਦੇ ਨਹੀਂ ਭਲਾ ਬੀਜਦੇ ਬੰਦੇ ਦਿਲ ਕਾਲੇ ਦੇ। ਸੱਚੇ ਦੇ ਮਿਹਣੇ ਦੇਣੇ ਲੋਕਾਂ ਨੇ ਸੁਖਨੇ, ਕਿੱਥੋਂ ਪ੍ਰਸ਼ਾਦਾ ਛਕਾਉਣਾ ਜਨਮਾਂ ਦੇ ਭੁੱਖੇ ਨੇ, ਕਿੱਥੋਂ ਪ੍ਰਸ਼ਾਦਾ ਛਕਾਉਣਾ।
ਉਹ ਡੰਗਦਾ ਨਹੀਂ ਆਟਾ ਰਾਤ ਦਾ, ਖਾਣ ਨੂੰ ਦਾਲ ਨਹੀਂ, ਇਹਨਾਂ ਦੀ ਭੁੱਖ ਖੁਦਾ ਵੀ ਸਕਦਾ ਹੁਣ ਟਾਲ ਨਹੀਂ। ਮਾਇਆ ਦੇ ਇਹਦੇ ਘਰ ਨੂੰ ਜਾਂਦਾ ਕੋਈ ਖਾਲ ਨਹੀਂ, ਇਹਦੀ ਹੋ ਭੰਡੀ ਸਾਡਾ ਸੂਤਰ ਕੰਮ ਆਉਣਾ ਏ। ਸਿੱਖਾਂ ਦੀ ਧਾੜ ਰਾਸ਼ੜਾ ਕਿੱਥੋਂ ਛਕਾਉਣਾ ਏ? ਆ ਗਈ ਐ ਧਾੜ ਸਿੱਖਾਂ ਦੀ।
ਪੱਲੇ ਨੂੰ ਕਰਨ ਟਿਚਰਾਂ ਲੋਕ ਬਤਾਲੇ ਦੇ, ਕੋਠਿਆਂ ਤੇ ਚੜ ਕੇ ਵੇਖਣ ਲੋਕ ਬਤਾਲੇ ਦੇ। ਕਹਿੰਦੇ ਨਹੀਂ ਭਲਾ ਬੀਜਦੇ ਬੰਦੇ ਦਿਲ ਕਾਲੇ ਦੇ, ਸੱਚੇ ਦੇ ਮਿਹਣੇ ਦੇਣੇ ਲੋਕਾਂ ਨੇ ਸੁੱਖੇ ਨੇ, ਕਿੱਥੋਂ ਪ੍ਰਸ਼ਾਦ ਛਕਾਉਣਾ ਜਨਮਾਂ ਦੇ ਭੁੱਖੇ ਨੇ, ਕਿੱਥੋਂ ਪ੍ਰਸ਼ਾਦ ਛਕਾਉਣਾ।
ਉਹ ਡੰਗਦਾ ਨਹੀਂ ਆਟਾ ਰਾਤ ਦਾ, ਖਾਣ ਨੂੰ ਦਾਲ ਨਹੀਂ, ਇਹਨਾਂ ਦੀ ਭੁੱਖ ਖੁਦਾ ਵੀ ਸਕਦਾ ਹੁਣ ਟਾਲ ਨਹੀਂ। ਮਾਇਆ ਦਾ ਇਹਦੇ ਘਰ ਨੂੰ ਜਾਂਦਾ ਕੋਈ ਖਾਲ ਨਹੀਂ, ਇਹਦੀ ਹੋ ਭੰਡੀ।